ਜੈ ਭੋਲੇਨਾਥ। ਆਪਾਂ ਆਏ ਹੋਏ ਸ਼੍ਰੀ ਅਮਰਨਾਥ ਦੀ ਯਾਤਰਾ ਤੇ, ਤੇ ਅੱਜ ਯਾਤਰਾ ਦਾ ਪਹਿਲਾ ਦਿਨ ਹੋਏਗਾ ਸ਼ੁਰੂ। 2 ਦਿਨ ਲਾ ਕੇ ਆਪਾਂ ਪਟਿਆਲੇ ਤੋਂ ਪਹਿਲਗਾਮ ਤੱਕ ਪਹੁੰਚੇ ਹਾਂ, ਪਿਛਲੇ ਬਲੌਗ 'ਚ ਤੁਸੀਂ ਦੇਖ ਸਕਦੇ ਹੋ। ਤੇ ਯਾਤਰਾ ਦੀ ਬਸ ਹੋ ਰਹੀ ਹੈ ਤਿਆਰੀ, ਕੁਝ ਬੰਦੇ ਹੋ ਗਏ ਨੇ ਤਿਆਰ ਤੇ ਕੁਝ ਹੋ ਰਹੇ ਨੇ। ਜੈ ਭੋਲੇਨਾਥ। ਇੱਧਰ ਕੁਝ ਬੰਦੇ ਅਜੇ ਕੰਬਲ ਨਹੀਂ ਛੱਡ ਰਹੇ।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ, ਜੈ ਭੋਲੇ ਸ਼ੰਕਰ। ਬੰਦੇ ਹੁੰਦੇ ਆ ਸਾਰੇ ਰੈਡੀ ਪਹਿਲਗਾਮ ਤੋਂ।
ਪਾਣੀ, ਭੂਖੇ ਕੋ ਅੰਨ,
ਪਿਆਸੇ ਕੋ ਪਾਣੀ। ਬੰਦੇ ਰੈਡੀ ਹੁੰਦੇ ਆ।
ਪਾਰਵਤੀ ਪਤੇ।
ਹਰ ਹਰ ਮਹਾਦੇਵ। ਤੇ ਬੰਦੇ ਸਾਰੇ ਰੈਡੀ ਹੁੰਦੇ ਆ। ਉਰੇ ਤੋਂ ਆਪਾਂ ਟੈਕਸੀ ਜਾਣਾ ਚੰਦਰਵਾੜੀ, ਤੇ ਉੱਥੋਂ ਹੋਏਗੀ ਪੈਦਲ ਯਾਤਰਾ। ਅਸਲੀ ਸਫ਼ਰ ਉੱਥੋਂ ਸ਼ੁਰੂ ਹੋਏਗਾ। ਅੱਜ ਪੱਟਾਂ ਦਾ ਜ਼ੋਰ ਪਰਖਿਆ ਜਾਣਾ ਹੈ, ਕਿਹਦੇ ਪੱਟਾਂ 'ਚ ਕਿੰਨਾ ਜ਼ੋਰ ਹੈ। ਆ ਬਾਈ ਜੀ ਹੁਣ ਅਜੇ ਕੰਬਲ 'ਚ ਹੀ ਨੇ। ਤੇ ਬਾਹਰ ਦਾ ਮਾਹੌਲ ਸਵੇਰੇ ਸਵੇਰੇ ਹੀ ਲੱਗ ਗਿਆ ਮੀਂਹ ਪੈਣ, ਹਲਕੀ ਹਲਕੀ ਬਾਰਿਸ਼ ਹੋ ਰਹੀ ਹੈ। ਤੇ ਟੈਕਸੀ ਵਾਲੇ ਬਾਈ ਸਾਹਿਬ ਵੀ ਆ ਗਏ ਆ।
मैं टैक्सी वाला नहीं हूँ।
ਅੱਛਾ, ਇਹ ਹੋਟਲ ਵਾਲੇ ਨੇ। ਸ਼ਕਲਾਂ ਸੇਮ ਹੀ ਨੇ ਦਰਅਸਲ ਇਹਨਾਂ ਦੀਆਂ, ਤਾਂ ਪਤਾ ਪੁਤਾ ਘੱਟ ਹੀ ਚੱਲਦਾ ਹੈ। ਦੇਖਣ 'ਚ ਜਿਵੇਂ ਸਾਡੇ ਪੰਜਾਬੀ ਆਪਾਂ ਨੂੰ ਇਹਨਾਂ ਲੋਕਾਂ ਨੂੰ ਸੇਮ ਜਿਹੇ ਲੱਗਦੇ ਨੇ, ਢਿੱਡਾਂ ਢੁੱਡਾਂ ਤੋਂ ਪਛਾਣ ਹੋ ਜਾਂਦੀ ਹੈ, ਇੱਦਾਂ ਆਪਾਂ ਨੂੰ ਇਹ ਲੋਕ ਸ਼ਕਲ ਤੋਂ ਸੇਮ ਹੀ ਲੱਗਦੇ ਨੇ। ਚਲੋ ਨਿਕਲਦੇ ਆ ਹੁਣ ਤਿਆਰ ਸ਼ਿਆਰ ਹੋ ਕੇ ਚੰਦਰਵਾੜੀ ਵੱਲ ਨੂੰ। ਮੌਸਮ ਬਾਰਿਸ਼ ਵਾਲਾ ਹੈ ਤੇ ਠੰਡ ਵੀ ਹੈਗੀ, ਤਾਂ ਕਰਕੇ ਆਪਾਂ ਜੈਕਟ ਉਰੇ ਤੋਂ ਹੀ ਪਾ ਲਈ ਹੈ। ਤੇ ਗੱਡੀ ਆਪਣੀ ਰੈਡੀ ਹੈ, ਬੰਦੇ ਬਸ ਆ ਰਹੇ ਨੇ ਜਿਵੇਂ ਜਿਵੇਂ ਬਹਿੰਦੇ ਆ।
आ जाओ बेटा, आगे वाली सीट पे।
ਵਾਹ ਜੀ ਵਾਹ, ਵਾਹ ਜੀ ਵਾਹ।
वाह जी वाह, आपको पहले नंबर सीट पे।
ਲੋ ਜੀ, ਚੰਦਰਵਾੜੀ ਨੂੰ ਨਿਕਲ ਗਈ ਆਪਣੀ ਗੱਡੀ।
ਜਾਨ ਖੁਸ਼ੀ ਨਾ।
ਤੇ ਮੌਸਮ ਅੱਜ ਥੋੜਾ ਖਰਾਬ ਹੀ ਹੈ। ਇੱਕ ਦੋ ਟੀਮ ਬੱਸ ਮੈਂਬਰ ਸੀ ਅੱਗੇ ਚੱਲ ਗਏ, ਉਹਨਾਂ ਦੀ ਕਾਲ ਆਈ ਸੀ, ਕਹਿੰਦੇ ਬਾਰਿਸ਼ ਹੀ ਹੋ ਰਹੀ ਹੈ ਹਲਕੀ ਹਲਕੀ। ਚਲੋ, ਜੋ ਭੋਲੇਨਾਥ ਨੂੰ ਮਨਜ਼ੂਰ ਹੋਇਆ। ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ, ਯਾਤਰਾ ਕਰਾਉਣ ਸਫਲ।
ਆਰਸ਼ੀ।
ਜਿੰਨੇ ਵੀ ਸਾਰੇ ਸ਼ਰਧਾਲੂ ਆਪਣੀ ਗੱਡੀ 'ਚ ਬੈਠੇ, ਸਾਰੇ ਆਪਣੀ ਬੱਸ 'ਚ ਹੀ ਆਏ ਹੋਏ ਨੇ। ਚਾਰ ਜਣੇ ਤਾਂ ਅਸੀਂ ਇਕੱਠੇ ਹੀ ਸੀਗੇ ਤੇ ਤਿੰਨ ਬਾਈ ਹੁਣ ਆਪਣੇ ਹੋਟਲ 'ਚ ਠਹਿਰੇ ਸੀ। ਤਕਰੀਬਨ ਜਿਹੜੇ ਹੋਟਲ 'ਚ ਠਹਿਰੇ ਸੀ 20-25 ਜਣੇ, ਸਾਡੀ ਬੱਸ ਨਾਲ ਹੀ ਸਾਰੇ ਭਰਿਆ ਹੋਇਆ ਸੀਗਾ ਹੋਟਲ। ਤੇ ਕੁਝ ਬੰਦੇ ਬੇਸ ਕੈਂਪ 'ਚ ਆਪਣੇ ਅਲੱਗ ਹੋਟਲ 'ਚ ਵੀ ਚਲੇ ਗਏ ਸੀ। ਆਹ ਆ ਗਿਆ ਜੀ ਸਾਹਮਣੇ ਕਸਬਾ ਚੰਦਰਵਾੜੀ, ਜਿੱਥੋਂ ਆਪਾਂ 32 ਕਿਲੋਮੀਟਰ ਦੀ ਪੈਦਲ ਯਾਤਰਾ ਕਰਾਂਗੇ ਸ਼ੁਰੂ, ਜਿੱਥੇ ਰਸਤੇ 'ਚ ਪੰਜ ਪੜਾਅ ਵੀ ਆਣਗੇ ਲੰਗਰ ਸ਼ੰਗਰ ਦੇ। ਰੁਕਦੇ ਤੁਰਦੇ ਫਿਰਦੇ ਚੱਲਦੇ ਆਪਾਂ ਹੁਣ ਪੈਦਲ ਸਫ਼ਰ ਕਰਦੇ ਆਪਣਾ ਸ਼ੁਰੂ। ਰੇਨ ਰੂਨ ਕੋਟ ਪਾ ਲਏ ਸ਼ੈੱਡ ਥੱਲੇ, ਸੰਗਤ ਹੋ ਗਈ ਹੈ ਸਾਰੀ ਤਿਆਰ ਤੇ ਕਰਦੇ ਹੁਣ ਆਪਣਾ ਪੈਦਲ ਟਰੈਕ ਸ਼ੁਰੂ। ਬਾਰਿਸ਼ ਸਟਾਰਟਿੰਗ ਹੀ ਲੱਗ ਗਈ ਹੈ, ਚਲੋ ਥੋੜੀ ਦੇਰ ਪੈ ਜੇ, ਰੁਕ ਜੇ ਤਾਂ ਜ਼ਿਆਦਾ ਵਧੀਆ ਹੈ। ਚੱਲਦੇ ਹਾਂ ਹੁਣ ਆਪਾਂ ਉਰੇ ਤੋਂ। ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ। भूखे को अन्न, प्यासे को पानी। ਜੈ ਸ਼ਿਵ ਸ਼ੰਕਰ, ਜੈ ਬਾਬਾ ਬਰਫਾਨੀ।
ਜਿਹੜੀ ਪਹਿਲੀ ਚੈੱਕ ਪੋਸਟ ਹੈ, ਉਹਦੇ ਨਾਲ ਹੀ ਹੈ ਲੰਗਰ, ਤੇ ਉਰੇ ਤੋਂ ਚਾਹ ਪਾਣੀ ਛਕਾਂਗੇ, ਫਿਰ ਚੱਲਾਂਗੇ ਅੱਗੇ ਨੂੰ। ਸੰਗਤ ਆ ਜਾਏ ਬਸ, ਜਿੰਨੇ ਬੰਦੇ ਵੱਧ ਹੁੰਦੇ ਓਨਾ ਟਾਈਮ ਲੱਗਦਾ। ਚਾਹ ਪਾਣੀ ਨਾਸ਼ਤਾ ਕੁਛ ਨਹੀਂ ਕਰਿਆ ਉਰੇ, ਹਲਕਾ ਆਪਣਾ ਲੰਗਰ ਲੂੰਗਰ ਵੱਲੋਂ ਤਾਂ ਜਿੰਨੇ ਕਹੋ ਉਨੇ ਘੱਟ ਹੈ। ਦੁੱਧ ਵਾਲੀ ਖੀਰ। ਜੈ ਸ਼੍ਰੀ ਭੋਲੇ ਸ਼ੰਕਰ, ਜੈ ਸ਼ਿਵ ਸ਼ੰਕਰ। ਭੋਲੇ ਦੇ ਲੰਗਰਾਂ 'ਚ ਕਿਸੇ ਚੀਜ਼ ਦੀ ਕਮੀ ਨਹੀਂ ਹੈ ਤੇ ਆਪਣੇ ਫੌਜੀ ਵੀਰਾਂ ਦੀ ਬਦੌਲਤ ਇਹ ਯਾਤਰਾ ਸਫਲ ਹੁੰਦੀ ਹੈ ਤੇ ਜਿਨ ਕਰਕੇ ਉਹਦੇ ਦੇਸ਼ ਭਗਤੀ ਦੇ ਗਾਣੇ ਵੀ ਚੱਲਦੇ ਰਹਿੰਦੇ ਆ। ਪੂਰਾ ਰੰਗਮੰਚ ਬਣਿਆ ਪਿਆ, ਦੂਰ ਤੱਕ ਅੱਧਾ ਕਿਲੋਮੀਟਰ ਦਾ ਜਿਵੇਂ ਏਰੀਆ ਹੋਊਗਾ ਚੰਦਰਵਾੜੀ, ਸਾਰੇ ਕਿਤੇ ਪ੍ਰੋਪਰ ਫੁੱਲ ਲੰਗਰ ਆ, ਪੂਰੀ ਮਸਤੀ। ਇਹੋ ਜਿਹੇ ਨਜ਼ਾਰੇ ਅੱਜ ਦਿਖਦੇ ਰਹਿਣੇ ਸਾਰੇ। ਪੂਰਾ ਨਜ਼ਾਰੇਦਾਰ ਮਾਹੌਲ ਹੈ ਪੂਰਾ। ਲੰਗਰ ਦੀ ਉਰੇ ਇਹ ਕੰਡੀਸ਼ਨਾਂ ਨੇ ਕਿ ਲੜ ਲੜ ਕੇ ਲੰਗਰ ਖਵਾਇਆ ਜਾਂਦਾ, ਸਾਡੇ ਕੋਲੋਂ ਖਾਵੋ, ਖਾਲੇ ਕੋਲੋਂ। ਜਦੋਂ ਇਦਾਂ ਦੇ ਦੇਸ਼ ਭਗਤੀ ਵਾਲੇ ਸੀਨ ਚੱਲ ਰਹੇ ਹੋਣ, ਉਦਾਂ ਹੀ ਜੋਸ਼ ਵੱਧ ਜਾਂਦਾ ਹੈ। ਵਾਹ ਜੀ ਵਾਹ। ਭਗਤੋ, ਐਂ ਖਿੱਚ ਕੇ ਰੱਖਣਾ, ਇਹੀ ਐਨਰਜੀ ਚਾਹੀਦੀ ਆਪਾਂ ਨੂੰ, ਆਹੀ ਐਨਰਜੀ ਚਾਹੀਦੀ ਹੈ, ਖਿੱਚ ਕੇ ਰੱਖਣਾ ਕੰਮ। ਲੰਗਰ ਖਾਓ ਤੁਰੋ, ਲੰਗਰ ਖਾਓ ਤੁਰੋ। ਜੈ ਬਾਬਾ ਬਰਫਾਨੀ, ਭੁੱਖੇ ਨੂੰ ਅੰਨ, ਪਿਆਸੇ ਨੂੰ ਪਾਣੀ। ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ ਬਾਬਾ। ਆਹ ਨੇ ਜੀ ਸੇਵਾਦਾਰ ਜਿਹੜੇ ਖਿੱਚਦੇ ਨੇ ਲੰਗਰਾਂ ਲਈ। ਹਜੇ ਤਾਂ ਯਾਤਰਾ ਦੀ ਸ਼ੁਰੂਆਤ ਆ, ਅੱਜ ਪੂਰੀ ਨਿਕਲੀ ਅੱਗ। ਲੋ ਜੀ, ਯਾਤਰਾ ਦਾ ਕਰਤੇ ਸ਼ੁਰੂ ਔਰ ਮਾਹੌਲ ਅੱਗੇ ਦਾ ਕੁਛ ਹੋਰ ਹੀ ਕਹਿ ਰਿਹਾ, ਬੱਦਲ ਵੇਖ ਸਕਦੇ ਹੋ। ਜੈ ਭੋਲੇਨਾਥ। ਚਲੋ ਜੋ ਭੋਲੇ ਨੂੰ ਮਨਜ਼ੂਰ ਹੋਵੇ। ਪਹਿਲਾ ਪੜਾਅ ਹੁੰਦਾ ਜੀ ਜਿਹੜਾ ਚੰਦਰਵਾੜੀ, ਜਿੱਥੋਂ ਯਾਤਰਾ ਸ਼ੁਰੂ ਹੁੰਦੀ ਹੈ। ਤੇ ਕਹਿੰਦੇ ਜਦੋਂ ਭੋਲੇਨਾਥ ਜੀ ਅਮਰਨਾਥ ਗੁਫਾ ਵੱਲ ਜਾ ਰਹੇ ਸੀਗੇ ਮਾਤਾ ਪਾਰਵਤੀ ਜੀ ਨੂੰ ਲੈਣ, ਇਸੀ ਰੂਟ ਤੋਂ ਗਏ ਸੀਗੇ ਤੇ ਆਪਣਾ ਚੰਦਰਮਾ ਉਰੇ ਛੱਡ ਗਏ ਸੀਗੇ। ਸਟਾਰਟਿੰਗ ਤੋਂ ਸਾਹ ਚੜਨ ਲੱਗ ਗਿਆ ਤੇ ਜਿਸ ਕਰਕੇ ਇਸ ਜਗ੍ਹਾ ਦਾ ਨਾਮ ਚੰਦਰਵਾੜੀ ਪਿਆ। ਤੇ ਅਗਲਾ ਸਟਾਪ ਆਊਗਾ ਪਿੱਛੂ ਟੋਪ। ਪਹਿਲੀ ਚੜ੍ਹਾਈ ਕਰਨੀ ਆਪਾਂ ਪਿੱਛੂ ਟੋਪ ਤੱਕ। ਜੈ ਭੋਲੇ ਸ਼ੰਕਰ, ਜੈ ਸ਼ਿਵ। ਲੋ ਜੀ, ਬੰਦੇ ਸਾਰੇ ਜਾਦੂ ਬਣ ਗਏ ਨੇ, ਜਾਦੂ। ਆਖੇ ਜੀ ਰੰਗ ਬਰੰਗੇ ਜਾਦੂ। ਕਹਿੰਦੇ ਭਾਵੇਂ ਮੀਂਹ ਆਵੇ, ਹਨੇਰੀ ਆਏ, ਤੂਫਾਨ ਆਏ, ਰੁਕਣਾ ਨਹੀਂ। ਕੰਮ ਕਰ ਲਿਆ ਵਾਟਰਪ੍ਰੂਫ। ਜੀ ਸਾਰੇ ਪੜਾਅ ਚੰਦਰਵਾੜੀ ਤੇ ਪਿੱਛੂ ਟੋਪ, ਜੋਜੀਪਲ, ਨਾਗਰਕੋਟੀ, ਸ਼ੇਸ਼ਨਾਗ ਤੇ ਉਸ ਤੋਂ ਬਾਅਦ ਆਉਂਦਾ MG top, ਮਹਾਗਣੇਸ਼ ਟੋਪ, ਪੋਸ਼ਪੱਤਰੀ, ਪੰਜ ਤਰਨੀ।
ਥੋੜ੍ਹਾ ਜਿਹਾ ਰਾਹ ਪੱਧਰਾ ਆਉਂਦਾ ਜਾਂ ਚੜ੍ਹਾਈ ਘਟਦੀ ਹੈ, ਯਾਤਰੀਆਂ 'ਚ ਉਤਸ਼ਾਹ ਵੱਧ ਜਾਂਦਾ ਥੋੜ੍ਹਾ ਜਿਹਾ, ਕਿਉਂਕਿ ਆਰਾਮ ਦੀ ਇੱਕ ਲਹਿਰ ਮਿਲਦੀ ਹੈ। ਕਿਉਂਕਿ ਹੁਣ ਜਿਹੜੀ ਪਿੱਛੂ ਟੋਪ ਦੀ ਪਹਿਲੀ ਚੜ੍ਹਾਈ ਹੈ ਤੇ ਗਣੇਸ਼ ਟੋਪ ਜ਼ਿਆਦਾ ਤਿੱਖੀਆਂ ਇਹੀ ਮੰਨੀਆਂ ਜਾਂਦੀਆਂ। ਜਿਵੇਂ ਆਹ ਦੇਖੋ ਕਿੱਦਾਂ ਸਿੱਧਾ ਉੱਪਰ ਨੂੰ ਜਾਣਾ, ਉਹ ਉੱਪਰ ਚੜ੍ਹਨਾ ਜੀ। ਸਾਰੇ ਆਣੇ, ਸਾਰੇ ਆਣੇ, ਸਾਰੇ ਆਣੇ, ਸਾਰਿਆਂ ਨੇ ਭੋਲੇ ਦੀ ਬਰਾਤ ਚੜ੍ਹੀ। ਟੈਂਟਾਂ ਦੇ ਕੋਲੋਂ, ਉਹ ਥੱਲੋਂ ਤੁਰੇ ਟੈਂਟਾਂ ਕੋਲੋਂ ਤੇ ਕਿਲੋ ਕੁ ਮੀਟਰ ਹੀ ਆਏ ਹੋਵਾਂਗੇ। ਤੇ ਚਿਹਰਿਆਂ ਦੇ ਬਾਅਦ ਤੋਂ ਜੋਸ਼ ਤੁਹਾਨੂੰ ਪਤਾ ਚੱਲ ਜਾਏਗਾ ਸਾਡਾ ਕਿੱਦਾਂ ਘਟਦਾ ਜਾ ਰਿਹਾ। ਪਰ ਕੋਈ ਨਹੀਂ, ਭੋਲੇਨਾਥ ਹੈਗੇ ਨਾਲ। ਤੇ ਜਦੋਂ ਰੇਨਕੋਟ ਤਾਰ ਦਿੰਦੇ ਬਾਰਿਸ਼ ਸ਼ੁਰੂ ਹੋ ਜਾਂਦੀ ਹੈ, ਜਦੋਂ ਰੇਨਕੋਟ ਪਾ ਲੈਂਦੇ ਬਾਰਿਸ਼ ਰੁਕ ਜਾਂਦੀ ਹੈ। ਕਿਆ ਬਾਤ ਹੈ ਜੀ। ਵਿਊ ਚੈੱਕ ਕਰੋ ਥੱਲੇ ਦਾ, ਕਿਆ ਬਾਤਾਂ ਨੇ। ਉਹ ਨੀਚੇ ਦੀ ਆਏ ਆ, ਗੱਲਾਂ ਬਾਤਾਂ ਹੀ ਕੁਝ ਹੋਰ ਨੇ। ਵਾਹ ਜੀ ਵਾਹ।
ਨਿੰਬੂ ਪਾਣੀ,
ਖੀਰਾ, ਨਿੰਬੂ ਪਾਣੀ, ਡੀਹਾਈਡਰੇਸ਼ਨ ਤੋਂ ਬਚਣ ਲਈ ਆਪਾਂ ਵੀ ਲੱਗੇ ਇੱਕ ਖੀਰਾ ਖਾਣ।
ਨਿੰਬੂ ਪਾਣੀ।
ਮੁੰਡੇ ਥੋੜ੍ਹੇ ਜਿਹੇ ਡੈੱਡ ਜਿਹੇ ਹੋ ਰਹੇ ਨੇ, ਖਿੱਚ ਕੇ ਰੱਖੀਏ ਕੰਮ। ਮੈਂ ਕਿਹਾ ਜਿਹੜਾ ਉਹ ਦਿਖ ਰਿਹਾ ਜੀ ਸਾਹਮਣੇ, ਉਹ ਪੁਰਾਣਾ ਰਸਤਾ, ਹੁਣ ਘੋੜੇ ਯੂਜ਼ ਕਰਦੇ ਨੇ ਉਹ ਰਸਤਾ। ਬਹੁਤ ਖਤਰਨਾਕ ਸੀਗਾ। ਹੁਣ ਤਾਂ ਇਹ ਜਿਹੜੀ ਯਾਤਰਾ ਬਹੁਤ ਸੌਖੀ ਹੋ ਗਈ, ਕਿਉਂਕਿ ਰਾਹ ਵੀ ਕਾਫੀ ਚੌੜਾ ਕਰਤਾ। ਪਹਿਲਾਂ ਜਦੋਂ ਕਿ ਤੁਰਦੇ ਹੁੰਦੇ ਪਿੱਛੂ ਟੋਪ ਤੇ ਗਣੇਸ਼ ਟੋਪ ਦੀ ਜਦੋਂ ਚੜ੍ਹਾਈ ਕਰਨੀ, ਗੋਡੇ ਆਪਣੇ ਢਿੱਡ 'ਤੇ ਵੱਜਦੇ ਹੁੰਦੇ ਸੀ, ਇੰਨੇ ਇੰਨੇ ਉੱਚੀ ਕਿ ਪੌੜੀਆਂ ਟਾਈਪ ਬਣੇ ਹੋਏ ਸੀਗੇ, ਐਂ ਚੜ੍ਹਨਾ ਪੈਂਦਾ ਸੀਗਾ। ਆਹ ਹੈ ਜੀ ਪਿੱਛੂ ਟੋਪ, ਪਹਿਲਾ ਪੜਾਅ ਜੋ ਕਿ 3 ਕਿਲੋਮੀਟਰ ਦਾ, ਉਹ ਆਪਾਂ ਚੜ੍ਹ ਚੁੱਕੇ ਹਾਂ। ਤੇ ਹੁਣ ਅਗਲਾ ਪੜਾਅ ਆਪਣਾ ਹੈਗਾ, ਉਹਦੇ ਤੋਂ ਪਿੱਛੇ ਛੋਟੇ ਪੜਾਅ ਹੈਗੇ, ਪਰ ਜਿਹੜਾ ਮੇਨ ਪੜਾਅ ਹੈ ਉਹ ਹੈਗਾ ਸ਼ੇਸ਼ਨਾਗ। ਸ਼ੇਸ਼ਨਾਗ ਤੇ ਉਹਦੇ ਤੋਂ 9 ਕਿਲੋਮੀਟਰ ਹੈ, ਉਹ ਵਾਲਾ ਪੜਾਅ ਹੁਣ ਆਪਾਂ ਕਰਨਾ ਹੈ। ਉਹ ਚੜ੍ਹਾਈ ਜ਼ਿਆਦਾ ਨਹੀਂ ਹੈਗੀ, ਮੇਨ ਚੜ੍ਹਾਈ ਇਹੀ ਸੀਗੀ ਪਿੱਛੂ ਟੋਪ ਵਾਲੀ। ਹੁਣ ਇਸ ਤੋਂ ਬਾਅਦ MG top ਵਾਲੀ ਮਿਲੂਗੀ ਮੇਨ ਚੜ੍ਹਾਈ। ਜੈ ਭੋਲੇ। ਆ ਇੱਧਰ ਜਿਹੜੇ ਜਿਹੜੇ ਚੀਜ਼ ਦਾ ਲੰਗਰ ਚੱਲ ਰਿਹਾ, ਉੱਪਰ ਲਿਖਿਆ ਹੋਇਆ ਹਲਵਾ, ਖੀਰ, ਸ਼ਾਹੀ ਹਲਵਾ, ਚਾਵਲ, ਦਾਲ, ਮਿਕਸ ਵੈਜ, ਤਵਾ, ਸੂਪ, ਡੋਕਲਾ, ਪਰਲੇ ਪਾਸੇ ਮਠਾਈਆਂ, ਚਿੱਲਾ ਚੁੱਲਾ ਸਭ ਲੱਗਾ ਹੋਇਆ ਹੈ ਕਿ ਜਿਹੜੀ ਚੀਜ਼ ਖਾਣ ਦੀ ਇੱਛਾ ਹੋਵੇ ਉਹ ਖਾ ਸਕਦੇ, ਪਰ ਕੋਸ਼ਿਸ਼ ਕਰੋ ਯਾਤਰਾ ਤੇ ਲਾਈਟ ਖਾਓ ਤਾਂ ਵਧੀਆ ਰਹੋਗੇ, ਕਿਉਂਕਿ ਤੁਰਨਾ ਹੁੰਦਾ, ਜੇ ਜ਼ਿਆਦਾ ਖਾ ਲਓਗੇ ਜਾਂ ਤਲਿਆ ਹੋਇਆ ਖਾ ਲਓਗੇ ਕੰਮ ਖਰਾਬ ਹੋ ਜਾਂਦਾ। ਜਿੱਥੇ ਨਾਈਟ ਸਟੇ ਕਰਨੀ ਉੱਥੇ ਖਾ ਪੀ ਸਕਦੇ ਹੋ, ਜਾਂ ਵਾਪਸ ਜਾਂਦੇ ਹੋਏ ਲੰਗਰਾਂ ਦਾ ਆਨੰਦ ਭਰਪੂਰ ਚੱਕ ਸਕਦੇ ਹੋ। ਲੰਗਰ ਤੋਂ ਨਿਕਲਦੇ ਨਿਕਲਦੇ ਇੱਕ ਵਾਰ ਫੇਰ ਮੀਂਹ ਹੋ ਗਿਆ ਸਟਾਰਟ, ਸਾਹਮਣਾ ਕਰਨਾ ਪੈਣਾ, ਪਰ ਰੇਨਕੋਟ ਥੋੜ੍ਹਾ ਅੱਗੇ ਜਾ ਕੇ ਪਾਵਾਂਗੇ। ਪਰ ਜੋ ਅੱਗੇ ਹਾਲਾਤ ਦਿਖ ਰਹੇ ਨੇ, ਲੱਗ ਰਿਹਾ ਹੋ ਰਿਹਾ ਮੌਸਮ ਸਾਫ਼।
ਤੇ ਚੱਲਦੇ ਹਾਂ ਹੁਣ ਉਰੇ ਤੋਂ ਸ਼ੇਸ਼ਨਾਗ ਵੱਲ ਨੂੰ। ਲੰਗਰ ਖਾਧਾ ਨਹੀਂ ਹੈ, ਤਿੰਨ ਚਾਰ ਆਈਟਮਾਂ ਟੇਸਟ ਹੀ ਕਰੀਆਂ ਨੇ। ਟੇਸਟ ਕਰਦੇ ਕਰਦੇ ਪੇਟ ਭਰ ਗਿਆ, ਕਿਉਂਕਿ ਆਈਟਮਾਂ ਇੰਨੀਆਂ ਬੰਦੇ ਨੂੰ ਹੁੰਦਾ ਕਿ ਚੱਲ ਥੋੜ੍ਹਾ ਜਿਹਾ ਇਹ ਵੀ ਖਾ ਲਈਏ, ਥੋੜ੍ਹਾ ਜਿਹਾ ਇਹ ਵੀ ਖਾ ਲਈਏ। ਭਾਈ ਸਾਹਿਬ, ਆਹ ਦੋ ਯਾਤਰੀ ਮਿਲੇ ਨੇ ਆਪਣੇ ਬੱਸ ਦੇ। ਆ ਬਾਈ ਹੁਣ ਨਾਲ ਹੀ ਆਏ ਸੀ ਉਰੇ, ਸਾਨੂੰ ਮਿਲੇ ਨੇ ਹੁਣ ਸ਼ੇਸ਼ਨਾਗ ਤੋਂ ਅੱਗੇ। ਚੱਲਦੇ ਆ ਹੁਣ ਇਹਨਾਂ ਦੇ ਨਾਲ, ਕਰਦੇ ਆ ਯਾਤਰਾ ਸ਼ੁਰੂ। ਬਾਕੀ ਅੱਗੇ ਪਿੱਛੇ ਜਿੰਨੇ ਵੀ ਬੰਦੇ ਨੇ ਮਿਲਣੇ, ਸਾਰੇ ਸਫ਼ਰ 'ਚ ਹੀ ਨੇ। ਜ਼ਿੰਦਗੀ ਦਾ ਸਫ਼ਰ ਇੱਕ ਬਰਾਬਰ ਹੀ ਹੁੰਦਾ, ਜਿਹੜਾ ਬੰਦਾ ਜਿੱਥੇ ਵਿਛੜਦਾ ਮਿਲ ਹੀ ਜਾਂਦਾ। ਜੈ ਬਾਬਾ ਬਰਫਾਨੀ, ਭੁੱਖੇ ਨੂੰ ਅੰਨ, ਪਿਆਸੇ ਨੂੰ ਪਾਣੀ। ਦੇਖੋ ਜੀ, ਬਰਫਾਨੀ ਬਾਬਾ ਨੇ, ਭੋਲੇਨਾਥ ਨੇ ਲੰਗਰ ਲਾਏ ਹੋਏ ਨੇ ਭੁੱਖੇ ਬੰਦਿਆਂ ਲਈ, ਕਿ ਸ਼ਰਧਾਲੂਆਂ ਨੂੰ ਕਿਸੇ ਚੀਜ਼ ਦੀ ਕਮੀ ਨਾ ਰਵੇ। ਤੇ ਪਾਣੀ ਤਾਂ ਕੁਦਰਤੀ ਬਥੇਰਾ ਉਰੇ, ਨੀਚੇ ਨਦੀਆਂ ਨਾਲੇ ਚੱਲ ਰਹੇ ਨੇ। ਬਾਰਿਸ਼ ਦੇ ਕਾਰਨ ਰਸਤਾ ਬਹੁਤ ਖਰਾਬ ਹੋਇਆ ਪਿਆ, ਤਿਲਕਣ ਦੀ ਬਹੁਤ ਦਿੱਕਤ ਆ ਰਹੀ ਹੈ। ਬੰਦੇ ਤਾਂ ਜਿੱਦਾਂ ਹੈਗੇ ਨੇ ਹੈਗੇ ਨੇ, ਜਾਨਵਰ ਦੇਖੋ, ਗਧੇ ਨੇ, ਪਤਾ ਨਹੀਂ ਖੱਚਰ ਨੇ ਵਿਚਾਰੇ, ਓਵਰਲੋਡ ਕੰਮ ਕਰਿਆ ਹੋਇਆ, ਬਹੁਤ ਧੱਕਾ ਹੋ ਰਿਹਾ। ਆ ਦੇਖ, ਨਾ ਉਹ ਭਗਤੋ ਨਾ, ਇੱਦਾਂ ਨਾ ਕਰੋ। ਸਮਾਨ ਪਹੁੰਚਾਉਣਾ ਮੰਨਿਆ ਮੁਸ਼ਕਲ ਹੈ, ਪਰ ਕਿਸੇ ਤੇ ਯਾਰ ਜਾਨ ਤੇ ਤਾਂ ਨਾ ਉਹ ਕਰੋ। BRO ਨੇ ਗੱਡੀਆਂ ਚਲਾਤੀਆਂ ਨੇ ਜੀ 4x4, ਆਪ ਵੀ ਮੋੜੀ ਮੋੜੀ ਵਾਈ ਕਰੀਆਂ ਇਹ ਲੱਗਦੀਆਂ ਨੇ। ਸਮਾਨ ਸਮੂਨ ਐਮਰਜੈਂਸੀ ਸਰਵਿਸ ਇਹ ਸਕੋਰਪੀਓ ਜਾਂਦੀ ਹੋਈ ਉਰੇ ਤੋਂ। ਵਾਹ ਜੀ ਵਾਹ, ਕੋਈ ਪੇਸ਼ੈਂਟ ਅੰਦਰ ਉਹਨੂੰ ਲੈ ਕੇ ਜਾਇਆ ਜਾ ਰਿਹਾ, ਗਲੂਕੋਜ਼ ਵਗੈਰਾ ਲੱਗਿਆ ਹੋਇਆ ਸੀਗਾ, ਐਂਬੂਲੈਂਸ ਦਾ ਕੰਮ ਕਰ ਰਹੀ ਹੈ ਸਕੋਰਪੀਓ। ਸਾਹਮਣੇ ਆ ਗਿਆ ਜੀ ਸੈਕਿੰਡ ਪੜਾਅ ਆਪਣਾ ਜੋਜੀਪਲ, ਜੋ ਕਿ ਪਿੱਛੂ ਟੋਪ ਤੋਂ 4 ਕਿਲੋਮੀਟਰ ਸੀਗਾ ਤੇ ਇਹਦੀ ਚੜ੍ਹਾਈ ਥੋੜ੍ਹੀ ਨੋਰਮਲ ਸੀ, ਕੋਈ ਜ਼ਿਆਦਾ ਹਾਈਟ ਵਾਲੀ ਗੱਲਬਾਤ ਨਹੀਂ ਸੀ। ਉੱਥੇ ਜਾ ਕੇ ਖੀਰ ਖੂਰ ਕੋਈ ਜਾਂ ਕਾੜਾ ਦੁੱਧ ਦੁੱਧ ਪੀਂਦੇ ਆ। ਸਾਡੇ ਅਭੀ ਭਾਜੀ ਥੋੜ੍ਹੀ ਜਿਹੀ ਯਾਤਰਾ ਨੂੰ ਜ਼ਿਆਦਾ ਕਠਿਨ ਕਰਦੇ ਹੋਏ, ਚਲੋ 7 ਕਿਲੋਮੀਟਰ ਲਿਆਏ, ਭੋਲੇਨਾਥ ਤੋਂ ਅੱਗੇ ਵੀ ਲੈ ਜਾਣਗੇ। ਹੌਲੀ ਹੌਲੀ ਤੁਰ ਰਹੇ ਨੇ ਭਾਜੀ ਹੁਣਾਂ ਮਜ਼ੇ ਨਾਲ। ਚਲੋ ਕਾਹਲੀ ਵੀ ਕੋਈ ਨਹੀਂ ਹੈ, ਕਿਉਂਕਿ 3 ਦਿਨ ਦਾ ਟਾਈਮ ਹੈ ਯਾਤਰਾ ਦਾ ਸਾਡਾ, ਕਿਉਂਕਿ ਜਿਹੜੀ ਬੱਸ ਹੈ ਕੱਲ੍ਹ ਪਰਸੋਂ ਚੌਥ ਚੌਥੇ ਦਿਨ ਉਰੇ ਤੋਂ ਚੱਲਣੀ ਹੈ, ਉਦੋਂ ਤੱਕ ਤਾਂ ਪਹੁੰਚ ਹੀ ਜਾਵਾਂਗੇ ਡਿੱਗਦੇ ਢਹਿੰਦੇ ਆਰਾਮ ਨਾਲ। ਤੇ ਤਕਰੀਬਨ ਜਿੰਨੇ ਬੰਦੇ ਸਾਡੇ ਨਾਲ ਚੱਲੇ ਸੀਗੇ ਉਹ ਤਕਰੀਬਨ ਸਾਰੇ ਪਿੱਛੇ ਹੀ ਨੇ ਹਜੇ, ਅਸੀਂ 4 ਜਣੇ ਲੀਡ ਕਰ ਰਹੇ ਹਾਂ। ਤੇ ਜੈ ਭੋਲੇਨਾਥ, ਅੱਗੇ ਭੰਡਾਰੇ ਆ ਗਏ ਨੇ, ਤੈਨੂੰ ਕਾੜਿਆ ਹੋਇਆ ਦੁੱਧ ਤੇ ਖੀਰ ਖਵਾਉਂਦੇ ਆ, ਤੇਰਾ ਪਿੱਤਾ ਕਰਾਉਂਦੇ ਆ ਹਲਕਾ ਤੇ ਅੱਗ ਕਢਾਉਂਦੇ ਆ ਇਹਦੀ ਥੋੜ੍ਹੀ ਜਿਹੀ ਅੰਦਰੋਂ। ਤੇ ਆ ਬਾਈ ਕੱਢੇ ਅੱਗ, ਕਿਵੇਂ ਨੱਚਣਾ ਫਿਰ?
ਨੱਚਣਾ ਹੀ ਆ।
ਆਏ ਚੱਕ।
ਲਓ ਜੀ, ਖੀਰ ਖਾਣ ਦੀ ਇੱਛਾ ਸੀ ਤੇ ਦੁੱਧ ਵਾਲੀ ਸੇਵੀਆਂ ਮਿਲ ਗਈਆਂ। ਤੇ ਬਾਈ ਸੇਵਾਦਾਰ, ਹਰ ਚੀਜ਼ ਦਾ ਲੰਗਰ ਆ, ਕੜ੍ਹੀ, ਦਾਲ, ਸਬਜ਼ੀ, ਮੱਕੀ ਦੀ ਰੋਟੀ। ਤੇ ਲੰਗਰ ਵੀਰੇ ਉਨਾ ਪਵਾਓ ਜਿੰਨਾ ਖਾ ਸਕਦੇ ਹੋ, ਬੇਅਦਬੀ ਨਾ ਕਰੋ ਲੰਗਰ ਦੀ। ਲੋੜ ਹੈਗੀ ਦੁਬਾਰਾ ਪਵਾ ਲਓ, ਕਿਉਂਕਿ ਬਹੁਤ ਸਾਰੇ ਲੰਗਰ ਹੈ। ਇੱਕ ਸਟਾਪ ਦੇ ਉੱਤੇ ਘੱਟੋ ਘੱਟ 30-35 ਅਲੱਗ ਅਲੱਗ ਭੰਡਾਰੇ ਲੱਗੇ ਹੋਏ ਹੈ। ਜੀ, ਦੁੱਧ ਇੱਕ ਨੰਬਰ।
ਦੁੱਧ ਇੱਕ ਨੰਬਰ ਆ ਜੀ, ਵਿੱਚ ਬਦਾਮ, ਕੇਸਰ, ਬਹੁਤ ਕੁਝ ਵਗੈਰਾ ਪਾਇਆ ਹੋਇਆ, ਇਲਾਇਚੀ ਵਗੈਰਾ, ਨਜ਼ਾਰਾ ਆ ਗਿਆ।
ਪੂਰੀ ਠੀਕ ਹੈ। ਬਾਈ ਜੀ, ਨਾਮ ਦੀ ਗੱਲਾਂ, ਕਾੜਿਆ ਹੋਇਆ ਦੁੱਧ ਨਹੀਂ, ਪੂਰਾ ਪਿਓਰ ਮਾਲ ਵਿੱਚ ਬਿਲਕੁਲ ਮਿਲਾਵਟ ਨਹੀਂ, ਐਨ ਪਿਓਰ ਦੁੱਧ ਵਿੱਚ ਲਾਚੀਆਂ ਲੂਚੀਆਂ ਸਾਰੀਆਂ ਤੁੰਨ ਕੇ ਐਨ ਓਕੇ ਕੰਮ ਕਰਿਆ ਹੋਇਆ।
ਦੁਨੀਆ ਦਾ ਹਰ ਇੱਕ ਚੀਜ਼, ਕੋਈ ਐਸੀ ਚੀਜ਼ ਨਹੀਂ ਜਿਹੜੀ ਉਰੇ ਨਾ ਮਿਲੇ।
ਤੁਹਾਨੂੰ
ਹਰ ਇੱਕ ਚੀਜ਼ ਦਾ ਲੰਗਰ ਚੱਲ ਰਿਹਾ ਉਰੇ, ਹਰ ਇੱਕ ਚੀਜ਼।
ਜੋ ਖਾਓਗੇ ਪੂਰਾ ਪਿਓਰ ਮਾਲ ਮਿਲੇਗਾ, ਕੋਈ ਮਿਲਾਵਟ ਨਹੀਂ। ਆ ਬਾਈ ਉੱਥੇ ਤੱਕ, ਉਹ ਪਰਾਂ ਤੱਕ ਵੀ ਅੱਧਾ ਕਿਲੋਮੀਟਰ ਦਾ ਸਟੋਪੇਜ ਹੁੰਦਾ, ਅੱਧਾ ਕਿਲੋਮੀਟਰ ਦੇ ਲੰਗਰ ਲੱਗੇ ਹੋਏ ਨੇ। ਵਾਟਰਫਾਲ ਜੀ ਰਸਤੇ 'ਚ ਤਿੰਨ ਚਾਰ ਆਉਂਦੇ ਤਕਰੀਬਨ, ਤੇ ਇਹ ਪਹਿਲਾ, ਅੱਗੇ ਵੀ ਆਣਗੇ, ਦਿਖਾਵਾਂਗੇ ਤੁਹਾਨੂੰ। ਚਾਰ ਵਾਟਰਫਾਲ ਆਉਂਦੇ ਟੋਟਲ। ਜੈ ਬੋਲੇ, ਜੈ ਬੋਲੇ। ਚਾਰ ਵਾਟਰਫਾਲ ਆਉਂਦੇ ਨੇ ਟੋਟਲ। ਤੇ ਉਹ ਦੇਖੋ ਜੀ ਅੱਗੇ ਸਾਹਮਣੇ ਬਰਫ਼ ਦੇ ਥੱਲੋਂ ਪਾਣੀ ਨਿਕਲ ਕੇ ਕਿਵੇਂ ਆ ਰਿਹਾ। ਯਾਰ ਫੌਜ ਆਪਣੀ ਕਿੰਨਾ ਕੁਛ ਕਰਦੀ ਹੈ ਦੇਖੋ।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਲੋਹੇ ਦਾ ਪੁੱਲ ਬਣਾਇਆ ਹੋਇਆ। ਇਹ ਸਾਰਾ ਕੁਝ ਜੋ ਵੀ ਹੁੰਦਾ ਔਨ the spot ਹੀ ਹੁੰਦਾ। ਰੇਲਿੰਗ ਸ਼ੇਲਿੰਗ ਜਿੰਨੀ ਵੀ ਹੈ ਬਣੀ ਹੋਈ ਦਿਖ ਰਹੀ ਸਾਨੂੰ, ਯਾਤਰਾ ਤੋਂ ਪਹਿਲਾਂ ਤਿਆਰੀ ਕਰਦੇ ਨੇ ਇਹਦੀ, ਕਿਉਂਕਿ ਮੁੜ ਕੇ ਬਰਫ਼ ਬੁਰਫ ਪੈ ਜਾਂਦੀ ਹੈ, ਟੁੱਟ ਜਾਂਦਾ ਸਾਰਾ ਸਮਾਨ ਸਮੂਨ। ਤੇ ਯਾਤਰਾ ਤੋਂ ਬਾਅਦ ਇਹਨਾਂ ਤਾਰ ਦੇਣਾ ਜੀ। ਦੇਖੋ ਪੂਰੀ ਸੁਵਿਧਾ, ਆਂਟੀ ਜੀ ਨੂੰ ਸਟੀਮ ਦਿੱਤੀ ਜਾ ਰਹੀ ਹੈ। ਵਾਹ ਜੀ ਵਾਹ। ਉਰੇ ਕੰਮ ਥੋੜਾ ਜਿਹਾ ਔਖਾ ਹੈ, ਇੱਕ ਤਾਂ ਗਾਰਾ ਚਿੱਕੜ ਬਹੁਤ ਹੈ ਤੇ ਅੱਗੇ ਟਰੈਕ ਵੀ ਘੱਟ ਹੀ ਹੈ, ਪੱਥਰ ਪੁੱਥਰ ਦੀ ਚੜ੍ਹਨੇ ਪੈਣੇ ਨੇ। ਚਲੋ ਭੋਲੇਨਾਥ ਜਦੋਂ ਉਰੇ ਤੱਕ ਲੈ ਆਏ, ਅੱਗੇ ਵੀ ਲੈ ਜਾਣਗੇ। ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ, ਜੈ ਬਾਬਾ ਬਰਫਾਨੀ। ਭੁੱਖੇ ਨੂੰ ਅੰਨ, ਪਿਆਸੇ ਨੂੰ ਪਾਣੀ। ਨੀਚੇ ਦੇਖ ਕੇ ਤੁਰਨਾ ਪੈਂਦਾ, ਚਿੱਕੜ ਬਹੁਤ ਜ਼ਿਆਦਾ। ਲੋ ਜੀ, ਦੋ ਸ਼ਰਧਾਲੂ ਹੋਰ ਮਿਲ ਗਏ ਵਿਛੜੇ ਹੋਏ ਭਰਾ ਬੱਸ ਦੇ। ਤੁਹਾਨੂੰ ਪਹਿਲਾਂ ਹੀ ਜਿਵੇਂ ਦੱਸਿਆ ਕਿ ਜਿਵੇਂ ਜ਼ਿੰਦਗੀ 'ਚ ਕਈ ਲੋਕ ਕਈ ਕਈ ਸਾਲਾਂ ਬਾਅਦ ਮਿਲ ਜਾਂਦੇ, ਔਰ ਸਫ਼ਰ 'ਚ ਕਈ ਕਈ ਮਿੰਟਾਂ ਘੰਟਿਆਂ ਬਾਅਦ ਲੋਕ ਮਿਲ ਜਾਂਦੇ ਨੇ, ਕਿਉਂਕਿ ਮੰਜ਼ਿਲ ਇੱਕੋ ਹੈ, ਸਾਰਿਆਂ ਨੇ ਭੋਲੇਨਾਥ ਦੇ ਕੋਲ ਜਾਣਾ, ਮਿਲਣ ਭੋਲੇਨਾਥ ਜੀ ਨੂੰ ਦਰਸ਼ਨ ਲਈ। ਜੈ ਸ਼ਿਵ। ਬਾਰਿਸ਼ ਕਾਰਨ ਬਹੁਤ ਬੁਰਾ ਹਾਲ ਹੋਇਆ ਵਾ ਰਾਹ ਦਾ, ਤੁਸੀਂ ਦੇਖ ਸਕਦੇ ਹੋ ਬੂਟਾਂ ਦਾ, ਲੋਅਰ ਦਾ ਹਾਲ ਦੇਖ ਸਕਦੇ ਹੋ, ਕਿਆ ਬਾਤਾਂ ਨੇ। ਚਲੋ ਜਾਣਾ ਤਾਂ ਪੈਣਾ ਹੀ ਹੈ, ਜ਼ਿਆਦਾ ਗੰਦ ਕੁਛ ਘੋੜਿਆਂ ਕਰਕੇ ਹੀ ਪੈ ਜਾਂਦਾ।
ਸੰਗਤ ਜੀ, ਅੱਗੇ ਦਾ ਮਾਹੌਲ ਕਰੋ ਜੀ ਚੈੱਕ ਮਾੜਾ ਜਿਹਾ। 1 ਵਜਿਆ ਪਰ ਦਿਖ ਕੁਛ ਨਹੀਂ ਰਿਹਾ ਧੁੰਦ ਨਾਲ, ਬੱਦਲ ਹੀ ਨੇ, ਹਲਕਾ ਹਲਕਾ ਮੀਂਹ ਵੀ ਹੋਣ ਲੱਗਿਆ ਸ਼ੁਰੂ। ਜੈ ਭੋਲੇਨਾਥ। ਲਾਲੂ ਆਪਣੇ ਟੱਕਰੇ ਨੇ, ਕਹਿੰਦੇ ਜਿੰਨੀ ਯਾਤਰਾ ਕਰੀਏ ਬਿਨਾਂ ਲਾਠੀ ਤੋਂ ਕਰੀਏ, ਪਹਿਲੀ ਯਾਤਰਾ ਲਾਠੀ ਨਾਲ ਕਰ ਰਹੇ ਨੇ।
ਹਾਂ।
ਚਲੋ।
ਹਰ ਹਰ ਮਹਾਦੇਵ।
ਜਿਵੇਂ ਹਰ ਹਰ ਮਹਾਦੇਵ, ਜਿਵੇਂ ਕੰਫਰਟੇਬਲ ਲੱਗੇ ਆਪਣਾ ਉਵੇਂ ਯਾਤਰਾ ਕਰੋ। ਨਿੱਕਰ 'ਚ, ਲੋਅਰ 'ਚ, ਸਵੈਟਰ 'ਚ, ਟੀ-ਸ਼ਰਟ 'ਚ, ਜੈਕਟ 'ਚ, ਸੋਟੀ ਲੈ ਕੇ ਕਰੋ, ਸਟਿੱਕ ਲੈ ਕੇ ਕਰੋ, ਜਿਵੇਂ ਚੰਗਾ ਲੱਗਦਾ ਉਵੇਂ ਕਰੋ। ਯਾਤਰਾ ਜ਼ਰੂਰ ਕਰੋ, ਸਾਲ 'ਚ ਇੱਕ ਯਾਤਰਾ, ਤਾਂ ਕਿ ਕੁਦਰਤ ਨਾਲ ਆਪਾਂ ਆਪਣਾ ਮੇਲ ਮਿਲਾਪ ਕਰ ਸਕੀਏ। ਆਹ ਸ਼ੇਸ਼ਨਾਗ ਝੀਲ ਦੇ ਆਪਾਂ ਕਰੇ ਨੇ ਜੀ ਦਰਸ਼ਨ, ਤੇ ਅੱਗੇ ਅਗਲਾ ਪੜਾਅ ਜਿਹੜਾ ਆਊਗਾ ਹੁਣ ਸ਼ੇਸ਼ਨਾਗ, ਜਿੱਥੇ ਸ਼ਿਵਜੀ ਜੀ ਨੇ ਅਮਰਨਾਥ ਗੁਫਾ ਵੱਲ ਜਾਂਦੇ ਹੋਏ ਆਪਣਾ ਗਲ ਦਾ ਨਾਗ ਸ਼ੇਸ਼ਨਾਗ ਕੱਢ ਕੇ ਤੇ ਉਰੇ ਛੱਡਿਆ ਸੀਗਾ। ਤੇ ਜਿਹੜੇ ਭਾਗਾਂ ਵਾਲੇ ਹੁੰਦੇ ਜਿਨ੍ਹਾਂ ਨੂੰ ਦਰਸ਼ਨ ਹੁੰਦੇ ਆ ਸ਼ੇਸ਼ਨਾਗ ਜੀ ਦੇ। ਜਿਵੇਂ ਜਿਵੇਂ ਨੇੜੇ ਜਾਈ ਜਾ ਰਹੇ ਝੀਲ ਦੇ, ਉਵੇਂ ਉਵੇਂ ਵੱਡੀ ਲੱਗਦੀ ਜਾ। ਨਜ਼ਾਰਾ ਯਾਰ, ਕਿਵੇਂ ਲੋਕੀ ਇਹ ਨਜ਼ਾਰੇ ਮਿਸ ਕਰ ਦਿੰਦੇ ਨੇ। ਇੰਨਾ ਨਜ਼ਾਰੇਦਾਰ ਸੀ, ਨੰਗੀ ਅੱਖਾਂ ਨਾਲ ਤਾਂ ਇੰਨਾ ਨਜ਼ਾਰੇਦਾਰ ਸੀਨ ਲੱਗ ਰਿਹਾ ਨਾ, ਸ਼ਬਦਾਂ 'ਚ ਤਾਂ ਬੋਲ ਕੇ ਕੁਝ ਬਿਆਨ ਹੀ ਨਹੀਂ ਕਰ ਸਕਦੇ। ਝੀਲ ਨੂੰ ਦੇਖ ਦੇਖ ਕੇ, ਦਰਸ਼ਨ ਕਰ ਕਰਕੇ ਝੀਲ ਦੇ, ਸ਼ੇਸ਼ਨਾਗ ਜੀ ਦੇ ਅੱਗੇ ਨੂੰ ਜਾਈ ਜਾ ਰਹੇ ਹਾਂ। ਇਹ ਹੈ ਜੀ ਪ੍ਰੋਪਰ ਵਿਊ ਸ਼ੇਸ਼ਨਾਗ ਝੀਲ ਦਾ। ਤੇ ਕਹਿੰਦੇ ਕਦੀ ਕਦਾਰ ਸਾਲ 'ਚ ਇੱਕ ਅੱਧਾ ਦਿਨ ਸ਼ੇਸ਼ਨਾਗ ਜੀ ਬਾਹਰ ਨਿਕਲਦੇ ਨੇ ਉਰੇ ਤੇ ਦਰਸ਼ਨ ਦਿੰਦੇ ਆ, ਜਿਹੜਾ ਕੋਈ ਭਾਗਾਂ ਵਾਲਾ ਹੋਵੇ ਉਹਨੂੰ ਦਰਸ਼ਨ ਦਿੰਦੇ ਨੇ। ਤੇ ਵਿੱਚੋਂ ਸੈਂਟਰ ਸੈਂਟਰ ਰਹਿੰਦੇ ਨੇ। ਯਾਰ ਮਾਹੌਲ ਹੀ ਅਲੱਗ ਆ ਉਰੇ ਦਾ ਤਾਂ। ਓਏ ਹੋਏ, ਕਿਆ ਬਾਤ ਹੈ। ਲੋ ਜੀ, ਤੀਜੇ ਪੜਾਅ 'ਚ ਐਂਟਰੀ ਕਰ ਲਈ ਹੈ ਸ਼ੇਸ਼ਨਾਗ, ਜਿੱਥੇ ਸ਼ਿਵਜੀ ਜੀ ਆਪਣਾ ਨਾਗ ਛੱਡ ਕੇ ਗਏ ਸੀਗੇ। ਸ਼ਿਵਜੀ ਦਾ ਤੇ ਸ਼ੇਸ਼ਨਾਗ ਜੀ ਦਾ ਸਾਥ ਉਰੇ ਤੱਕ ਹੀ ਸੀਗਾ। ਤੇ 12 ਕਿਲੋਮੀਟਰ ਦਾ ਟਰੈਕ ਵੀ ਆਪਾਂ ਕਰ ਲਿਆ ਪੂਰਾ ਯਾਤਰਾ ਦਾ। ਤੇ ਸ਼ਾਇਦ ਅੱਜ ਦੀ ਸਟੇ ਉਰੇ ਹੀ ਹੋਏਗੀ, ਕਿਉਂਕਿ 3 ਵੱਜ ਚੁੱਕੇ ਨੇ, 2 ਵਜੇ ਤੱਕ ਹੀ ਹੁੰਦੀ ਅੱਗੇ ਦੀ ਐਂਟਰੀ। ਤੇ ਬਾਕੀ ਜਿਹੜੇ ਬੰਦੇ ਦੀ ਅਜੇ ਨਾਲ ਕੋਈ ਨਹੀਂ ਆਏ, ਪੂਰੀ ਵੇਟ ਵੂਟ ਕਰਾਂਗੇ, ਆਉਂਦੇ ਨੇ ਜਿਵੇਂ ਵੀ। ਤੇ ਉਰੇ ਰਹਿਣ ਰੂਹਣ ਦਾ ਕੋਈ ਹੀਲਾ ਕਰਦੇ ਆ। ਬਾਈ 1.5 ਘੰਟੇ ਤੋਂ ਬਾਈ ਉਹਨਾਂ ਦੀ ਵੇਟ ਕਰ ਰਹੇ ਸੀ ਤੇ ਪਹੁੰਚ ਗਏ ਆਖਰਕਾਰ। ਹੁਣ ਆਪਾਂ ਜਾ ਕੇ ਲੈਨੇ ਆ ਅੰਦਰ ਟੈਂਟ ਟੁੰਟ। ਜੈ ਬਾਬਾ, ਜੈ ਭੋਲੇਨਾਥ। ਆ ਜਾਓ, ਟਿੱਕੀ ਖਵਾਈਏ ਸੰਗਤ ਜੀ।
ਬੜੀ ਘਬਰਾਹਟ ਉਹਨੂੰ ਹੋਈ।
ਇਹ ਸਾਹਮਣੇ ਹੈ ਜੀ base camp, welcome to ਯਾਤਰੀ ਬੇਸ ਕੈਂਪ ਸ਼ੇਸ਼ਨਾਗ। ਉਰੇ ਅੱਜ ਆਪਾਂ ਰਾਤੀ ਕੈਂਪ ਲੈ ਕੇ ਰਵਾਂਗੇ। ਕੈਂਪ ਹੀ ਮਿਲਦਾ, ਰੂਮ ਰਾਮ ਦਾ ਕੋਈ ਹੈ ਨਹੀਂ ਹਿਸਾਬ ਕਿਤਾਬ ਉਰੇ। ਆਰਮੀ ਦੀ ਨਿਗਰਾਨੀ 'ਚ ਚਾਰੋਂ ਪਾਸੇ ਸੇਫਟੀ 'ਚ ਲੰਗਰ ਪਾਣੀ ਦਾ ਸਭ ਅਰੇਂਜਮੈਂਟ ਅੰਦਰ ਹੈਗਾ। ਆਹ ਲੈ ਲਿਆ ਜੀ ਆਪਾਂ ਟੈਂਟ, ਕੰਬਲ ਕੁੰਬਲ ਖੁੱਲ੍ਹੇ ਨੇ, ਪਰਸਨਲੀ ਲੈ ਲਿਆ, ਕਿਉਂਕਿ ਸ਼ੇਅਰਿੰਗ 'ਚ ਇੱਕ ਸਮਾਨ ਸਮੂਨ ਦੀ ਦਿੱਕਤ ਹੁੰਦੀ ਹੈ ਜਾਂ ਕਈ ਵਾਰ ਕੋਈ ਸਿਗਰਟ ਸੁਗਰਟ ਵਾਲਾ ਬੰਦਾ ਹੁੰਦਾ ਤਾਂ ਦਿੱਕਤ ਪਰੇਸ਼ਾਨੀ ਆਉਂਦੀ ਹੈ। ਤੇ ਬਾਈ ਕੱਪੜੇ ਕੁੱਪੜੇ ਇਨਰ ਉਨਰ ਪਾ ਰਿਹਾ ਕਿਉਂਕਿ ਠੰਡ ਵੱਧ ਚੁੱਕੀ ਹੈ। ਤੇ ਆਰਾਮ ਕਰਦੇ ਹਾਂ ਥੋੜ੍ਹਾ ਮੋਟਾ, ਫਿਰ ਜਾਵਾਂਗੇ ਲੰਗਰ ਪਾਣੀ ਲਈ। ਤੇ 600 ਰੁਪਏ ਪਰ ਹੈੱਡ ਹੈ, 600 ਰੁਪਏ ਪਰ ਹੈੱਡ ਸੀਗਾ ਉੱਦਾਂ ਜੇ ਤੁਸੀਂ ਸ਼ੇਅਰਿੰਗ ਤੇ ਲੈਂਦੇ ਹੋ। ਆਪਾਂ ਤਿੰਨੇ ਆ ਚੁੱਕਾ ਮੁੱਕਾ ਲੈ ਲਿਆ ਉਰੇ। ਲਾਈਟ ਦਾ ਸਾਰਾ ਅਰੇਂਜਮੈਂਟ ਜਨਰੇਟਰਾਂ ਦੇ ਥਰੂ ਹੁੰਦਾ ਹੈ। ਜਿੰਨਾ ਵੀ ਬੇਸ ਕੈਂਪ ਦੇ ਉੱਤੇ ਰਹਿਣ ਸਹਿਣ ਦਾ, ਲਾਈਟਿੰਗ ਦਾ ਪ੍ਰੋਗਰਾਮ ਹੈ ਸਾਰਾ, ਇਹ ਜਨਰੇਟਰ ਲੱਗੇ ਹੋਏ ਨੇ ਪੰਜ ਛੇ ਵੱਡੇ, ਪੰਜ ਛੇ ਹੋਰ ਸਾਈਡ ਵੀ ਹੋ ਸਕਦੇ ਆ, ਹੋਰ ਵੀ ਲੱਗੇ ਹੋਣ ਜਨਰੇਟਰ। ਇੱਥੇ ਹੁੰਦਾ ਸਾਰਾ ਢਾਪੰਨ। ਬਹੁਤ ਔਖੀ ਆ ਬਈ ਯਾਤਰਾ ਨੂੰ ਚਲਾਉਣਾ, ਬਹੁਤ ਔਖਾ ਪ੍ਰਬੰਧ ਕਰਨੇ। ਜੇ ਉਰੇ ਸਰਕਾਰ ਵੱਲੋਂ ਪ੍ਰਬੰਧ ਨਾ ਕਰੇ ਹੋਣ, ਜਿਹੜੀ ਚੀਜ਼ 100 ਦੀ ਮਿਲਦੀ ਹੈ 1000 ਦੀ ਹੋ ਜੇ, ਕਿਉਂਕਿ ਸਰਕਾਰ ਨੇ ਕਾਨੂੰਨੀ ਕੁਛ ਰੋਕ ਲਾ ਰੱਖੀ ਹੈ। 8 ਹੋ ਗਿਆ ਸੀਗਾ ਤੇ ਬਾਰਿਸ਼ ਦੀ ਰੁਕਣ ਦਾ ਨਾਮ ਹੀ ਨਹੀਂ ਲੈ ਰਹੀ। ਤੇ ਹੁਣ ਆਪਾਂ ਨਿਕਲੇ ਟੈਂਟ ਤੋਂ ਬਾਹਰ, ਲੰਗਰ ਪ੍ਰਸ਼ਾਦਾ ਛਕਦੇ ਹਾਂ ਤੇ ਫਿਰ ਚੱਲਾਂਗੇ ਟੈਂਟ 'ਚ, ਕਿਉਂਕਿ ਹਨੇਰਾ ਬਹੁਤ ਹੋ ਗਿਆ ਤੇ ਠੰਡ ਵੀ ਬਹੁਤ ਜ਼ਿਆਦਾ ਹੋ ਰਹੀ। ਲੋਕੀ ਪਤਾ ਨਹੀਂ ਕਿਉਂ ਵੀਡੀਓ ਪਾਈ ਜਾਂਦੇ ਆ ਕਿ ਠੰਡ ਨਹੀਂ ਹੈਗੀ, ਠੰਡ ਨਹੀਂ ਹੈਗੀ। ਉਰੇ ਤਾਂ ਫੁੱਲ ਠੰਡ ਲੱਗ ਰਹੀ ਹੈ, ਜਾਂ ਮੀਂਹ ਅੱਜ ਪੈਂਦਾ ਰਿਹਾ ਸਾਰਾ ਦਿਨ, ਤਾਂ ਥੱਲੇ ਇਨਰ ਵੀ ਪਾਇਆ, ਉੱਪਰ ਜੈਕਟ ਵੀ ਪਾਈ ਪਈ ਮੋਟੀ। ਤੇ ਛਕਦੇ ਹੁਣ ਲੰਗਰ ਪ੍ਰਸ਼ਾਦਾ ਆਪਾਂ। ਪਹਿਲਾ ਲੰਗਰ ਹੈ ਦੇਖੋ, ਜਿਸ 'ਚ ਸਾਨੂੰ ਲਾਈਨ ਲੱਗੀ ਹੋਈ ਦਿਖੀ ਹੈ, ਪੂਰਾ ਡਿਸਿਪਲਿਨ ਚੱਲ ਰਿਹਾ, ਬਹਿ ਕੇ ਲੰਗਰ ਸ਼ੰਗਰ ਛਕਿਆ ਜਾ ਰਿਹਾ। ਤੇ ਐਟਮਾਂ ਤਾਂ ਚਲੋ ਸੁੱਖ ਨਾਲ ਹਰ ਟੈਂਟ 'ਚ ਆਪਾਂ ਆ ਗਏ ਜੀ, ਹੁਣ ਉਰੇ ਸੋਵਾਂਗੇ ਆਪਣੇ ਛੋਟੇ ਜਿਹੇ ਅੱਜ ਮਹਿਲ 'ਚ। ਤੇ ਦੋ ਬਾਈ ਤਾਂ ਹੋ ਗਏ ਡੈੱਡ, ਇੱਕ ਬਾਈ ਨੇ ਫੋਨ ਫੜਿਆ ਹੋਇਆ ਹੈ। ਤੇ ਹੁਣ ਬਾਹਰ ਲੰਗਰ ਲੂੰਗਰ ਖਾ ਕੇ ਆਏ, 9 ਕੁ ਤਕਰੀਬਨ ਵੱਜ ਗਏ ਨੇ। ਤੇ ਅੱਜ ਮੀਂਹ ਕਰਕੇ ਕੁਛ ਰਸ਼ ਜਿਹਾ ਵੀ ਹੋ ਗਿਆ ਜ਼ਿਆਦਾ। ਤੇ ਅਨਾਊਂਸਮੈਂਟ ਕਰ ਰਹੇ ਸੀਗੇ ਬਾਈ ਜਿਹੜੇ ਇਹਨਾਂ ਦੇ ਯੂਨੀਅਨ ਵਾਲੇ ਹੋਣਗੇ, ਟੈਂਟ ਟੁੰਟ ਦਿੰਦੇ ਆ ਰੈਂਟ ਤੇ। ਕੁਛ ਟੈਂਟ ਤਾਂ ਸਰਕਾਰੀ ਨੇ, ਉਹ ਫੁੱਲ ਹੋ ਗਏ। ਤੇ ਯੂਨੀਅਨ ਵਾਲੇ ਅਨਾਊਂਸਮੈਂਟ ਕਰੀ ਹੈ ਬਈ ਕਿ ਸਾਡੇ ਟੈਂਟ ਸਾਰੇ ਖਾਲੀ ਨੇ ਜਾਂ ਜਿਵੇਂ ਵੀ ਨੇ, ਕਿ ਅਸੀਂ ਖੜ੍ਹੇ ਆ ਤੁਹਾਡੇ ਨਾਲ। ਤੇ ਕਹਿੰਦੇ ਜੇ ਸਾਡਾ ਟੈਂਟ ਨਾ ਵੀ ਖਾਲੀ ਹੋਇਆ ਨਾ, ਜਿੱਥੇ ਅਸੀਂ ਰਹਿੰਦੇ ਆ, ਅਸੀਂ ਆਪ ਸੜਕਾਂ ਤੇ ਸੋ ਜਾਂਗੇ, ਪਰ ਭਾਈ ਯਾਤਰੀਆਂ ਨੂੰ ਤੰਗ ਨਹੀਂ ਹੋਣ ਦੇਵਾਂਗੇ। ਦੇਖੋ ਜੀ, ਇਹ ਕਸ਼ਮੀਰੀ ਭਰਾ ਆਪਣੇ ਮੁਸਲਮਾਨ ਕਮਿਊਨਿਟੀ ਦੇ ਨੇ ਜ਼ਿਆਦਾਤਰ ਲੋਕ। ਇਹ ਹੈ ਕਿ ਧਰਮ ਕੋਈ ਨਹੀਂ ਮਾੜਾ ਹੁੰਦਾ, ਕੋਈ ਧਰਮ ਨਹੀਂ ਸਿਖਾਉਂਦਾ ਗਲਤ ਗੱਲਾਂ। ਹਰ ਧਰਮ 'ਚ ਚੰਗੇ ਮਾੜੇ ਲੋਕ ਹੁੰਦੇ ਨੇ, ਆਪਣੇ ਹਿੰਦੂ ਧਰਮ 'ਚ ਵੀ ਹੈਗੇ, ਸਿੱਖਾਂ 'ਚ ਵੀ ਹੁੰਦੇ, ਮੁਸਲਮਾਨਾਂ 'ਚ ਵੀ ਹੁੰਦੇ ਆ। ਤੇ ਉਹਦੇ ਨਾਲ ਸਾਰਾ ਧਰਮ ਨਹੀਂ ਆਪਾਂ ਬਦਨਾਮ ਕਰ ਸਕਦੇ। ਠੀਕ ਹੈ ਜੀ, ਅਨਾਊਂਸਮੈਂਟ ਕਰੀ, ਦਿਲ ਖੁਸ਼ ਹੋ ਗਿਆ। ਬੰਦੇ ਨੇ ਇਸ ਹਿਸਾਬ ਨਾਲ ਗੱਲ ਕਰੀ ਨਾ, ਕਹਿੰਦਾ ਅਸੀਂ ਸੜਕਾਂ ਤੇ ਸੋ ਜਾਂਗੇ, ਪਰ ਯਾਤਰੀਆਂ ਨੂੰ ਕਹਿੰਦਾ ਇੱਕ ਬੂੰਦ ਤੱਕ ਨਹੀਂ ਪੈਣ ਦੇਵਾਂਗੇ, ਕਿਉਂਕਿ ਮੀਂਹ ਬਹੁਤ ਪੈ ਰਿਹਾ ਬਾਹਰ, 3 ਘੰਟੇ ਲੱਗੇ ਨੂੰ ਹੋ ਗਏ ਤਾਂ ਲਗਾਤਾਰ ਮੀਂਹ ਪੈ ਰਿਹਾ। ਤੇ ਠੀਕ ਹੈ ਜੀ, ਇੱਥੇ ਹੀ ਕਰਦੇ ਹਾਂ ਵਲੋਗ ਆਪਣਾ ਸ਼ੇਸ਼ਨਾਗ 'ਚ ਸਮਾਪਤ। ਕੱਲ੍ਹ ਸ਼ੇਸ਼ਨਾਗ ਤੋਂ ਆਪਾਂ ਯਾਤਰਾ ਦੁਬਾਰਾ ਕਰਾਂਗੇ ਸ਼ੁਰੂ ਤੇ ਆਪਾਂ ਨੂੰ ਮਿਲਾਂਗੇ ਅਗਲੇ ਵਲੋਗ 'ਚ। ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ।